ਉਸੇ ਤਰ੍ਹਾਂ ਦਾ ਆਹ ਦੋਨੋਂ ਲੈਵਲ ਮੰਨ ਲਓ, ਇੱਕ ਰੈਜ਼ਿਸਟੈਂਸ ਆ, ਆਹ ਵਾਲੀ ਆ ਸਪੋਰਟ। ਜਦੋਂ ਮਾਰਕੀਟ ਇੱਥੋਂ ਚੱਲ ਰਿਹਾਗਾ, ਉੱਪਰ ਨੂੰ ਜਾ ਰਹੀ ਹੈਗੀ, ਆਹ ਰੈਜ਼ਿਸਟੈਂਸ ਤੇ ਜਾ ਕੇ ਆਪਾਂ ਨੂੰ ਪਤਾ ਵੀ ਇੱਥੇ ਜ਼ਿਆਦਾ ਬੈਠੇ ਨੇ ਜਿਹੜੇ ਉੱਪਰ ਨਹੀਂ ਆਉਣ ਦੇਣਗੇ, ਇੱਥੋਂ ਉੱਪਰ ਮਾਰਕੀਟ ਨੂੰ ਨਹੀਂ ਆਉਣ ਦੇਣਗੇ। ਇੱਥੋਂ ਮਾਰਕੀਟ ਰਿਵਰਸ ਹੋਊਗੀ। ਰਿਵਰਸ ਹੋਣ ਤੋਂ ਬਾਅਦ ਐਸੇ ਲੈਵਲ ਦੇ ਉੱਪਰ, ਆਹ ਵਾਲੇ ਲੈਵਲ ਤੇ ਉਰੇ ਤੱਕ ਵੀ ਆ ਸਕਦੀ ਆ ਦੁਬਾਰਾ। ਜਦੋਂ ਇੱਥੋਂ ਦੁਬਾਰਾ ਫੇਰ ਨੀਚੇ ਵਾਲੀ ਸਾਈਡ ਆਪਾਂ ਨੂੰ ਪਤਾ ਵੀ ਸਪੋਰਟ ਆ, ਉਰੇ ਜ਼ਿਆਦਾ ਬੈਠਣਗੇ, ਇੱਥੋਂ ਨੀਚੇ ਨਹੀਂ ਜਾ ਸਕਦੇ, ਜਿਵੇਂ ਆਪਾਂ ਕੱਲ੍ਹ ਸਿੱਖਿਆ ਸੀਗਾ। ਇੱਥੇ ਕੀ ਹੋਇਆ? ਇੱਕ ਸਪੋਰਟ ਰੈਜ਼ਿਸਟੈਂਸ ਹੋ ਗਈ, ਮਾਰਕੀਟ ਦੁਬਾਰਾ ਫੇਰ ਇੱਥੋਂ ਜਾਂਦੀ ਹੈ ਉੱਪਰ, ਇਸੇ ਲੈਵਲ ਤੇ ਆਪਾਂ ਨੂੰ ਫੇਰ ਪਤਾ। ਹੁਣ ਇੱਥੇ ਕੀ ਆ, ਜਦੋਂ ਆਪਾਂ ਟ੍ਰੇਡ ਬਣਾ ਰਹੇ ਹਾਂ ਕਿਸੇ ਵੀ ਲੈਵਲ ਤੇ, ਜੇ ਤੁਹਾਨੂੰ ਇੱਥੇ ਕੋਈ ਹੈਮਰ ਮਿਲ ਗਿਆ ਜਾਂ ਬੁਲਿਸ਼ ਕੋਈ ਵੀ ਕੈਂਡਲ ਸਟਿਕ ਮਿਲ ਗਈ, ਤੁਸੀਂ ਨੇ ਟ੍ਰੇਡ ਬਣਾ ਲਈ ਕਾਲ ਸਾਈਡ ਦੀ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਰੇ ਆ ਜਿਹੜੀ ਰੈਜ਼ਿਸਟੈਂਸ ਆ, ਇੱਥੇ ਆਪਣਾ ਪ੍ਰੋਫਿਟ ਆ ਬੁੱਕ ਕਰ ਲਈਏ ਆਪਾਂ। ਇੱਥੋਂ ਮਾਰਕੀਟ ਦੇ ਨੀਚੇ ਗਿਰਨ ਦਾ ਦੁਬਾਰਾ ਕਾਰਨ ਵੀ ਇਹੀ ਆ, ਲੋਕ ਪ੍ਰੋਫਿਟ ਬੁਕਿੰਗ ਕਰਦੇ ਨੇ, ਇੱਥੇ ਆਪਣਾ ਪ੍ਰੋਫਿਟ ਬੁੱਕ ਕਰਦੇ ਨੇ। ਜਦੋਂ ਮਾਰਕੀਟ ਦੇ ਵਿੱਚ ਚੱਲਦੀ ਮਾਰਕੀਟ ਦੇ ਵਿੱਚ ਪ੍ਰੋਫਿਟ ਬੁਕਿੰਗ ਆ ਗਈ ਤਾਂ ਮਾਰਕੀਟ ਨੂੰ ਨੀਚੇ ਗਿਰਨਾ ਪੈਂਦਾ। ਦੁਬਾਰਾ ਫੇਰ ਸੇਮ ਕੰਡੀਸ਼ਨ ਹੁੰਦੀ ਆ। ਭਾਵ ਜਦੋਂ ਇੱਥੇ ਕੋਈ ਹੈਂਗਿੰਗ ਮੈਨ, ਕੋਈ ਸ਼ੂਟਿੰਗ ਸਟਾਰ ਮਿਲਦਾ ਟੌਪ ਤੇ, ਤਾਂ ਆਪਾਂ ਪੁੱਟ ਵਾਲੇ ਦੀ ਐਂਟਰੀ ਬਣਾ ਸਕਦੇ ਹਾਂ। ਉਹਦੇ ਵਿੱਚੋਂ ਕਿੱਥੇ ਨਿਕਲਣਾ? ਇਸ ਲੈਵਲ ਤੇ ਆਪਾਂ ਨੂੰ ਪਤਾ ਵੀ ਇੱਥੋਂ ਮਾਰਕੀਟ ਦੁਬਾਰਾ ਰਿਵਰਸ ਹੋ ਸਕਦੀ ਆ। ਜ਼ਿਆਦਾਤਰ ਮਾਰਕੀਟ ਦੇ ਵਿੱਚ ਇਦਾਂ ਹੀ ਹੁੰਦਾ, ਤਾਂ ਕਰਕੇ ਇਹਨੂੰ ਜਦੋਂ ਦੋ ਵਾਰ, ਇੱਕ ਵਾਰ, ਦੂਜੀ ਵਾਰ, ਦੋ ਵਾਰ ਮਾਰਕੀਟ ਉਸੇ ਰੈਜ਼ਿਸਟੈਂਸ ਤੋਂ, ਸੇਮ ਲੈਵਲ ਤੋਂ ਥੋੜਾ ਬਹੁਤਾ ਡਾਊਨ ਹੋ ਸਕਦਾ। ਆਹ ਵਾਲਾ ਲੈਵਲ ਜੇ ਇਹ ਮੰਨ ਲਓ ਬਾਈ ਹਜ਼ਾਰ ਦੋ ਸੌ ਦਾ ਗਾ, ਬਾਈ ਹਜ਼ਾਰ ਡੇਢ ਸੌ ਅੱਸੀ ਇਦਾਂ ਕਰਕੇ ਇੱਥੋਂ ਹੋ ਸਕਦਾ, ਥੋੜਾ ਬਹੁਤਾ ਡਾਊਨ ਹੋ ਸਕਦਾ। ਦੇਖਣ ਨੂੰ ਆਪਾਂ ਨੂੰ ਡਬਲ ਟੌਪ ਲੱਗੇ ਵੀ ਮਾਰਕੀਟ ਇੱਥੋਂ ਰਿਵਰਸ ਹੋਈ ਆ। ਜਦੋਂ ਇੱਥੋਂ ਰਿਵਰਸ ਹੋ ਕੇ ਆਹ ਵਾਲਾ ਆ ਗਿਆ ਜੀ ਸਾਹ ਵਾਲਾ, ਜਿਵੇਂ ਆਪਾਂ ਤੁਹਾਨੂੰ ਕਹਿੰਦੇ ਹੁੰਦੇ ਆ ਓ ਆਈ ਆ ਜਿਹੜਾ, ਜੇ ਘਟਣਾ ਸ਼ੁਰੂ ਹੋ ਜੇ, ਦੂਜੇ ਪਾਸੇ ਵਧਣਾ ਸ਼ੁਰੂ ਹੋ ਜੇ, ਉਹ ਕੀ ਕਾਰਨ ਹੁੰਦਾ ਹੁੰਦਾ? ਉਹ ਆ ਹੁੰਦਾ, ਜਿਹੜੇ ਆਹ ਵਾਲੇ ਨੇ, ਜਦੋਂ ਮਾਰਕੀਟ ਇੱਥੇ ਬਾਰ-ਬਾਰ ਥੱਲੇ ਦੇ ਉੱਤੇ ਵੱਜ ਰਹੀ ਹੈ ਨਾ, ਉਹ ਡਰਨਾ ਸ਼ੁਰੂ ਹੋ ਜਾਂਦੇ ਨੇ, ਉਹ ਆਪਣੀਆਂ ਪੋਜੀਸ਼ਨਾਂ ਕੱਟਣੀਆਂ ਸ਼ੁਰੂ ਕਰ ਦਿੰਦੇ ਨੇ। ਜਦੋਂ ਉਹਨਾਂ ਨੇ ਆਪਣੀਆਂ ਪੋਜੀਸ਼ਨਾਂ ਕੱਟਣੀਆਂ ਸ਼ੁਰੂ ਕਰਤੀਆਂ, ਮਾਰਕੀਟ ਕ੍ਰੈਸ਼ ਹੋ ਜਾਂਦੀ ਹੈ ਡਾਊਨ ਸਾਈਡ। ਜਦੋਂ ਮਾਰਕੀਟ ਡਾਊਨ ਸਾਈਡ ਕ੍ਰੈਸ਼ ਹੁੰਦੀ ਆ, ਹਰੇਕ ਬੰਦੇ ਦੀ ਸਾਈਕੋਲੋਜੀ ਆ ਵੀ ਉਹਨੂੰ ਇਹ ਹੁੰਦਾ ਵੀ ਲੈਵਲ ਬ੍ਰੇਕ ਹੋ ਗਿਆ, ਆਪਾਂ ਐਂਟਰੀ ਬਣਾ ਲਈਏ। ਉਹ ਪੁੱਟ ਸਾਈਡ ਦੀ ਐਂਟਰੀ ਬਣਾ ਲੈਂਦੇ ਨੇ ਇੱਥੋਂ, ਜਿਹਦੇ ਕਾਰਨ ਥੋੜਾ ਬਹੁਤਾ ਮਾਰਕੀਟ ਦੁਬਾਰਾ ਉੱਪਰ ਜਾਂਦੀ ਆ, ਰੀਟੈਸਟ ਕਰਨ ਜਾਂਦੀ ਆ ਉਸੇ ਏਰੀਏ ਨੂੰ, ਜਿਹੜਾ ਆਪਣਾ ਸਪੋਰਟ ਵਾਲਾ ਏਰੀਆ ਸੀ, ਉਹਨੂੰ ਰੀਟੈਸਟ ਕਰਨ ਜਾਂਦੀ ਆ। ਆਪਾਂ ਕਦੋਂ ਕਹਿੰਦੇ ਆ ਵੀ ਐਂਟਰੀ ਬਣਾਓ? ਜੇ ਮਾਰਕੀਟ ਡਾਇਰੈਕਟ ਕ੍ਰੈਸ਼ ਹੁੰਦੀ ਆ ਤਾਂ ਆਪਾਂ ਐਂਟਰੀ ਨਹੀਂ ਬਣਾਉਂਦੇ, ਕਿਉਂਕਿ ਕਿਸੇ ਟਾਈਮ ਵੀ ਦੁਬਾਰਾ ਮਾਰਕੀਟ ਰਿਵਰਸ ਹੋ ਸਕਦੀ ਆ। ਜਦੋਂ ਇੱਥੋਂ ਰੀਟੈਸਟ ਕਰਕੇ ਆਪਣਾ ਉਹੀ ਏਰੀਆ ਹੈ ਸਪੋਰਟ ਵਾਲਾ, ਰੀਟੈਸਟ ਕਰਨ ਤੋਂ ਬਾਅਦ ਆਹ ਵਾਲੇ ਲੈਵਲ ਦੇ ਉੱਪਰ ਆਪਣੀ ਐਂਟਰੀ ਬਣਦੀ ਆ, ਜਿਹਦੇ ਵਿੱਚ ਆਪਾਂ ਨੂੰ ਬਹੁਤ ਵੱਡੇ ਵੱਡੇ ਟਾਰਗੇਟ ਮਿਲਣਗੇ। ਕਈ ਬੰਦੇ ਕਾਹਲੀ ਕਰਦੇ ਨੇ, ਕਾਹਲੀ ਦਾ ਮਤਲਬ ਇੱਥੇ ਹੀ ਟ੍ਰੇਡ ਬਣਾ ਲੈਂਦੇ ਨੇ, ਹੋ ਸਕਦਾ ਤੁੱਕੇ ਨਾਲ ਉਹ ਸਿੱਧੀ ਲੰਘ ਜੇ ਕਿਸੇ ਦਿਨ, ਪਰ ਜਦੋਂ ਆਪਾਂ ਸੈਟਅਪ ਦੇ ਮੁਤਾਬਕ ਟ੍ਰੇਡ ਕਰਾਂਗੇ ਤਾਂ ਆਪਣਾ ਰੀਟੈਸਟ ਕਰਨਾ, ਵੇਟ ਕਰਨਾ ਜ਼ਰੂਰੀ ਆ। ਤੇ ਹੁਣ ਰਹੀ ਗੱਲ ਟਾਰਗੇਟ ਦੀ, ਇਹਦੇ ਵਿੱਚੋਂ ਪਹਿਲਾਂ ਤਾਂ ਆਪਣੇ ਦੇਖੋ ਕੈਂਡਲ ਸਟਿੱਕਾਂ ਦੇ ਬੇਸ ਤੇ ਟਾਰਗੇਟ ਕੱਢੇ ਸੀਗੇ। ਕੈਂਡਲ ਸਟਿੱਕ ਦੇ ਬੇਸ ਤੇ ਜੇ ਤੁਸੀਂ ਕੈਂਡਲ ਸਟਿੱਕ ਦੇ ਹਿਸਾਬ ਨਾਲ ਟ੍ਰੇਡ ਕਰ ਰਹੇ ਹੋਗੇ, ਤੁਸੀਂ ਉਹਦੇ ਹਿਸਾਬ ਨਾਲ ਆਪਣੇ ਹਾਈ ਲੋ ਮਾਰਕ ਕਰਕੇ ਜਿਵੇਂ ਵੀ ਕੱਢੇ ਸੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਹੁਣ ਆਹ ਗੱਲ ਆ ਰਹੀ ਆ ਪੈਟਰਨਾਂ ਦੀ, ਆਪਾਂ ਪੈਟਰਨਾਂ ਬਾਰੇ ਗੱਲ ਕਰਦੇ ਹਾਂ। ਜੇ ਆਹ ਵਾਲਾ ਏਰੀਆ ਬਾਈ ਹਜ਼ਾਰ ਦੋ ਸੌ ਤੇ ਆਹ ਵਾਲਾ ਏਰੀਆ ਦਾ ਬਾਈ ਹਜ਼ਾਰ ਤਿੰਨ ਸੌ ਦਾ, ਆਪਸ ਦੇ ਵਿੱਚ ਸੌ ਦਾ ਡਿਫਰੈਂਸ ਆ, ਇਹਨਾਂ ਦਾ ਟੋਟਲ ਆ ਗਿਆ। ਹਾਈ ਲੋ ਮਾਰਕ ਕਰਨਾ, ਜਿਵੇਂ ਆਪਾਂ ਪਹਿਲਾਂ ਕੈਂਡਲਾਂ ਦਾ ਕੱਢਿਆ ਸੀ, ਇਹਦਾ ਟਾਰਗੇਟ ਜੇ ਆਪਾਂ ਪੈਟਰਨ ਦੇ ਬੇਸ ਤੇ ਟ੍ਰੇਡ ਕਰ ਰਹੇ ਹਾਂ ਤਾਂ ਆਪਾਂ ਨੂੰ ਟਾਰਗੇਟ ਇਹਨਾਂ ਦੇ ਬੇਸ ਤੇ ਕੱਢਣਾ ਪਊਗਾ। ਬਾਈ ਹਜ਼ਾਰ ਤਿੰਨ ਸੌ ਤੇ ਲੋ ਕਿੰਨਾ ਦਾ? ਬਾਈ ਹਜ਼ਾਰ ਦੋ ਸੌ। ਡਿਫਰੈਂਸ ਆ ਗਿਆ ਸੌ ਪੁਆਇੰਟ ਦਾ, ਤਾਂ ਆਪਾਂ ਸੱਠ ਸੱਤਰ ਪਰਸੈਂਟ ਦੀ ਐਕੂਰੇਸੀ ਮੰਨ ਕੇ ਚੱਲਾਂਗੇ ਕਿ ਮਾਰਕੀਟ ਹੋਰ ਡਾਊਨ ਜਾ ਸਕਦੀ ਹੈ। ਪਹਿਲਾਂ ਤਾਂ ਕੈਂਡਲਾਂ ਤੇ ਸੀ, ਹੁਣ ਕੈਂਡਲਾਂ ਨਹੀਂ, ਹੁਣ ਪੈਟਰਨ ਦੇ ਵਿੱਚ ਇਹ ਕਿੱਡਾ ਵੀ ਹੋ ਸਕਦਾ, ਇਹਦਾ ਸਾਈਜ਼ ਆ ਜਿਹੜਾ ਕਿੱਡਾ ਵੱਡਾ ਹੋ ਸਕਦਾ। ਜੇ ਤੁਸੀਂ ਜਮਾ ਐਕੂਰੇਸੀ ਸਹੀ ਰੱਖਣੀ ਆ ਆਪਣੀ ਤਾਂ ਤੁਸੀਂ ਪੰਜਾਹ ਪਰਸੈਂਟ ਦੇ ਹਿਸਾਬ ਨਾਲ ਰੱਖ ਸਕਦੇ ਹੋ। ਜਿੰਨਾ ਵੀ ਆਊਗਾ, ਜੇ ਦੋ ਸੌ ਪੁਆਇੰਟ ਦਾ ਡਿਫਰੈਂਸ ਹੋਊਗਾ ਤਾਂ ਸੌ ਪੁਆਇੰਟ ਤੇ ਆਪਣਾ ਟਾਰਗੇਟ ਲੈ ਕੇ ਬਾਹਰ ਨਿਕਲ ਸਕਦੇ ਹੋ।